ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤਾਨਾ ਚੌਧਰੀ ਲੈ ਕੇ ਹਾਜ਼ਰ ਹਾਂ ਡਾਇਰੈਕਟ ਡਿਸਟ੍ਰਿਕਟ ਤੋਂ। ਸੋ ਡਾਇਰੈਕਟ ਡਿਸਟ੍ਰਿਕਟ ਤੋਂ ਪਹਿਲਾਂ ਗੱਲ ਕਰਾਂਗੇ ਦਸੂਹਾ ਦੀ। ਦਸੂਹਾ ਦੇ ਪਿੰਡ ਸੇਰਾ ਦੇ ਵਿੱਚ ਗੋਲੀਆਂ ਚੱਲੀਆਂ ਨੇ। ਦੱਸਦੇ ਕਿ ਜ਼ਮੀਨੀ ਵਿਵਾਦ ਦੇ ਚੱਲਦਿਆਂ ਦੋ ਧਿਰਾਂ ਦੇ ਵਿਚਾਲੇ ਫਾਇਰਿੰਗ ਹੋਈ ਹੈ। ਖੇਤਾਂ ਦੇ ਵਿੱਚ ਕੱਢੇ ਕਈ ਫਾਇਰ, ਤਾਂ ਰਾਈਫਲ ਤੇ ਪਿਸਤੌਲ ਦੇ ਨਾਲ ਕਈ ਫਾਇਰ ਕੱਢੇ ਗਏ। 8 ਕਿੱਲੇ ਜ਼ਮੀਨ ਤੇ ਬਟਵਾਰੇ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਸੀ, ਜਿਸ ਨੂੰ ਚੱਲਦਿਆਂ ਗੋਲੀਆਂ ਤੱਕ ਚੱਲ ਪਈਆਂ। ਤਾਂ ਜਾਨੀ ਨੁਕਸਾਨ ਦੀ ਜੇਕਰ ਗੱਲ ਕਰੀਏ ਤਾਂ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਹਾਲਾਂਕਿ ਅਜਨਾਲਾ ਦੇ ਨੌਜਵਾਨਾਂ ਦੇ ਲਈ ਸਿੱਖਿਆ ਦਾ ਨਵਾਂ ਸੂਰਜ ਚੜ੍ਹਿਆ। ਮੁੱਖ ਮੰਤਰੀ ਦੇ ਵੱਲੋਂ 15 ਕਰੋੜ ਦੀ ਲਾਗਤ ਨਾਲ ਬਣਨ ਵਾਲੀ ਸਰਕਾਰੀ ਡਿਗਰੀ ਕਾਲਜ ਬਿਕਰਾਉਰ ਦੇ ਨੀਂਹ ਪੱਥਰ ਰੱਖਿਆ ਗਿਆ ਹੈ। ਸੀਐਮ ਨੇ ਕਿਹਾ ਕਿ ਗਲੀਆਂ ਨਾਲੀਆਂ ਦੇ ਵਿੱਚ ਭਾਵੇਂ ਲੇਟ ਹੋ ਜਾਣ ਪਰ ਵਿੱਦਿਆ ਪਹਿਲ ਹੈ। 15 ਏਕੜ ਦੇ ਵਿੱਚ ਫੈਲਣ ਵਾਲੀ ਇਹ ਕਾਲਜ 70 ਕਿਲੋਮੀਟਰ ਦੇ ਘੇਰੇ ਦੇ ਵਿੱਚ ਅਤੇ 50 ਸਰਹੱਦੀ ਪਿੰਡਾਂ ਦੀ ਤਕਦੀਰ ਬਦਲੇਗਾ। ਸੀਐਮ ਨੇ ਉਮੀਦ ਜਤਾਈ ਹੈ ਕਿ ਇੱਥੇ ਪੜ੍ਹੇ ਬੱਚੇ ਵੱਡੇ ਅਫਸਰ ਬਣ ਕੇ ਪਿੰਡਾਂ ਦਾ ਸੁਧਾਰ ਕਰਨਗੇ ਅਤੇ ਰਾਜਨੀਤੀ ਦੇ ਵਿੱਚ ਵੀ ਨਵੀਂ ਪਨੀਰੀ ਤਿਆਰ ਹੋਵੇਗੀ।
ਪਿੰਡ ਦੀ ਨਗਰ ਪੰਚਾਇਤ ਨੂੰ, ਪਿੰਡ ਦੇ ਵਾਸੀਆਂ ਨੂੰ ਇਸ ਗੱਲੋਂ ਧੰਨਵਾਦ ਕਹਿਣਾ ਚਾਹੁੰਦਾ ਕਿ ਉਹਨਾਂ ਨੇ 15 ਏਕੜ ਜ਼ਮੀਨ ਜਿਹੜੀ ਆ ਉਹ ਇਸ ਪੁੰਨ ਦੇ ਕੰਮ ਵਾਸਤੇ, ਕਿਉਂਕਿ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਕਿਹਾ ਜਾਂਦਾ ਹੈ, ਤਾਂ ਇਸ ਵਿੱਦਿਆ ਦੇ ਦਾਨ ਵਾਸਤੇ ਉਹਨਾਂ ਨੇ 15 ਏਕੜ ਜ਼ਮੀਨ ਦਾਨ ਕੀਤੀ ਹੈ। ਤਾਂ ਫਿਰ ਅਸੀਂ 15 ਕਰੋੜ ਰੁਪਈਆ ਕੈਬਨਿਟ ਦੇ ਵਿੱਚ ਪਾਸ ਕਰਕੇ ਤੇ ਕਾਲਜ ਜਿਹੜਾ ਉਹਨੂੰ ਪ੍ਰਵਾਨਗੀ ਦਿੱਤੀ ਹੈ। ਜਿਸ ਤਰ੍ਹਾਂ ਦੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹ ਇਸੇ ਤਰ੍ਹਾਂ ਦਾ ਹੀ ਬਣੂਗਾ, ਇੱਕ ਵੀ ਸ਼ੀਸ਼ਾ ਜਾਂ ਇੱਕ ਵੀ ਇੱਟ ਇੱਧਰ ਉੱਧਰ ਨਹੀਂ ਹੋਊਗੀ।
ਮੋਗਾ ਨਗਰ ਨਿਗਮ ਨੂੰ ਅੱਜ 53 ਦਿਨਾਂ ਬਾਅਦ ਨਵਾਂ ਮੇਅਰ ਮਿਲਿਆ। ਆਮ ਆਦਮੀ ਪਾਰਟੀ ਦੇ ਪ੍ਰਵੀਨ ਕੁਮਾਰ ਸ਼ਰਮਾ ਮੋਗਾ ਦੇ ਨਵੇਂ ਮੇਅਰ ਬਣੇ ਨੇ। 31 ਕੌਂਸਲਰਾਂ ਨੇ ਪ੍ਰਵੀਨ ਕੁਮਾਰ ਦੇ ਹੱਕ ਵਿੱਚ VOTING ਕੀਤੀ। ਇਸ VOTING ਦੇ ਵਿੱਚ Congress ਤੇ ਅਕਾਲੀ ਕੌਂਸਲਰਾਂ ਨੇ ਵਾਕਆਊਟ ਕੀਤਾ ਸੀ, ਜਿਸ ਤੋਂ ਬਾਅਦ ਹੁਣ ਪ੍ਰਵੀਨ ਕੁਮਾਰ ਸ਼ਰਮਾ ਕਾਰਜਕਾਰੀ ਮੇਅਰ ਬਣੇ ਨੇ। ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਨੇ ਮੇਅਰ ਬਲਜੀਤ ਸਿੰਘ ਚੰਨੀ ਨੂੰ ਪਾਰਟੀ ਤੋਂ ਬਾਹਰ ਕੀਤਾ ਸੀ, ਜਿਸ ਤੋਂ ਬਾਅਦ ਨਵੰਬਰ ਤੋਂ ਮੋਗਾ ਮੇਅਰ ਦੀ ਇੱਕ ਕੁਰਸੀ ਖਾਲੀ ਸੀ।
ਇਹ ਜਿਹੜੀ ਮੋਹਰ ਲੱਗੀ ਹੈ ਜੀ, ਐਮਐਲਏ ਸਾਹਿਬ ਦੇ ਕੰਮਾਂ ਨੂੰ ਲੱਗੀ ਹੈ। ਜਿੰਨੇ ਵੀ ਇਹਨਾਂ ਨੇ ਸ਼ਹਿਰ ਦੇ ਵਿੱਚ ਚੰਗੇ ਚੰਗੇ ਕੰਮ ਕਰਾਏ ਆ ਅਤੇ ਐਮਸੀ ਸਾਹਿਬ ਜਿਹੜੇ ਸਾਨੂੰ ਅੱਜ ਉਹਨਾਂ ਨੇ 31 ਵੋਟਾਂ ਪਾਈਆਂ ਤੇ ਸਾਡੇ ਕੰਮ ਨੂੰ ਵੇਖ ਕੇ, ਸਰਕਾਰ ਦੇ ਕੰਮ ਨੂੰ ਵੇਖ ਕੇ ਸਾਡੀ ਗਿਣਤੀ ਵਧੀ ਹੈ, ਤੋਂ ਵੀ ਜ਼ਿਆਦਾ ਹੋਰ ਸਾਡੀ ਵਧੂਗੀ।
ਬਰਨਾਲਾ ਦੇ ਪਿੰਡ ਗੁਰਮਾ ਦੇ 22 ਸਾਲਾ ਰਾਜਪ੍ਰੀਤ ਸਿੰਘ ਦੀ ਕੈਨੇਡਾ 'ਚ ਬਿਮਾਰੀ ਕਾਰਨ ਮੌਤ ਹੋ ਗਈ। ਦੱਸਦੇ ਕਿ ਬੱਸ ਡਰਾਈਵਰ ਪਿਤਾ ਨੇ ਆਪਣੇ 3 ਏਕੜ ਜ਼ਮੀਨ ਤੇ 18 ਲੱਖ ਦਾ ਕਰਜ਼ ਚੁੱਕ ਕੇ 2.5 ਸਾਲ ਪਹਿਲਾਂ ਪੁੱਤ ਨੂੰ ਵਿਦੇਸ਼ ਭੇਜਿਆ ਸੀ। ਰਾਜਪ੍ਰੀਤ ਨੇ 15 ਦਿਨਾਂ ਬਾਅਦ ਭੈਣ ਦੇ ਵਿਆਹ ਦੇ ਲਈ ਘਰ ਪਰਤਣਾ ਸੀ, ਪਰ ਹੁਣ ਉਸ ਦੀ ਮ੍ਰਿਤਕ ਦੇਹ ਉਡੀਕੀ ਜਾ ਰਹੀ ਹੈ। ਬੇਬਸ ਪਰਿਵਾਰ ਹੁਣ ਸਰਕਾਰ ਅਤੇ ਸਮਾਜ ਸੇਵੀਆਂ ਦੇ ਕੋਲੋਂ ਪੁੱਤ ਦੀ ਮ੍ਰਿਤਕ ਦੇਹ ਪੰਜਾਬ ਲਿਆਉਣ ਦੇ ਲਈ ਮਦਦ ਦੀ ਗੁਹਾਰ ਲਗਾ ਰਿਹਾ ਹੈ। ਲੁਧਿਆਣਾ ਦੇ ਵਿੱਚ ਟੈਗੋਰ ਨਗਰ ਸਥਿਤ ਅਸ਼ਵਨੀ ਐਸੋਸੀਏਟਸ ਤੇ ਐਸਆਈਟੀ ਵੱਲੋਂ ਮਾਰੇ ਛਾਪੇ ਨੇ ਹੁਣ ਸਿਆਸੀ ਤੇ ਪੇਸ਼ੇਵਰ ਰੰਗ ਫੜ ਲਿਆ। ਇਸ ਕਾਰਵਾਈ ਦੇ ਵਿੱਚ ਵਿਰੋਧ ਦੇ ਵਿੱਚ ਸੀਏ ਸੰਗਠਨਾਂ ਤੇ ਡੀਸੀ ਦਫ਼ਤਰ ਅੱਗੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਦਰਅਸਲ 9 ਜਨਵਰੀ ਦੀ ਸ਼ਾਮ ਐਸਆਈਟੀ ਦੇ ਵੱਲੋਂ ਅਕਾਲੀ ਆਗੂ ਸੁਖਬੀਰ ਬਾਦਲ ਦੇ ਸੀਏ ਸਤਵਿੰਦਰ ਕੋਹਲੀ ਨੂੰ ਲੈ ਕੇ ਛਾਪੇਮਾਰੀ ਕੀਤੀ ਤੇ ਇੰਸਟੀਚਿਊਟ ਨਾਰਾਜ਼ ਹੈ। ਡੀਸੀ ਹਿਮਾਂਸ਼ੂ ਜੈਨ ਰਾਹੀਂ ਰਾਸ਼ਟਰਪਤੀ ਨੂੰ ਭੇਜੇ ਮੰਗ ਪੱਤਰ ਦੇ ਵਿੱਚ ਸੀਏ ਸੰਗਠਨਾਂ ਨੇ ਦੋ ਟੁਕ ਮੰਗ ਕੀਤੀ ਹੈ ਕਿ ਜ਼ਬਤ ਕੀਤੇ ਗਏ ਲੈਪਟਾਪ ਅਤੇ ਡੀਵੀਆਰ ਤੁਰੰਤ ਵਾਪਸ ਕੀਤੇ ਜਾਣ। ਇਸੇ ਤਹਿਤ ਉਹਨਾਂ ਇਹ ਕਾਰਵਾਈ ਨੂੰ ਪੇਸ਼ੇਵਰ ਮਰਿਆਦਾ ਦੀ ਉਲੰਘਣਾ ਕਰਾਰ ਦਿੱਤਾ ਹੈ।
ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਦੇਖਿਆ ਹੀ ਕਿ ਇਹਨਾਂ ਨੇ ਡਾਕੂਮੈਂਟਸ ਲੈਣ ਲਈ ਕੋਈ ਐਸਾ ਪ੍ਰੋਸੀਜਰ, ਕੋਈ ਵਾਰੰਟ ਨਹੀਂ, ਕੋਈ ਸੰਮਨ ਨਹੀਂ, ਸਿੱਧਾ ਆਏ, 50 ਬੰਦੇ ਪੁਲਿਸ ਫੋਰਸ ਦੇ ਆਏ ਔਰ ਆ ਕੇ ਜ਼ਬਰਦਸਤੀ ਕਿਸੇ ਕਲਾਇੰਟ ਦੇ ਪੇਪਰ ਲੈ ਗਏ। ਨਾ ਇਕੱਲੇ ਇੱਕ ਕਲਾਇੰਟ ਦੇ ਨਾਲ ਉਹ 50, 100, 150, 200 ਹੋਰ ਕਲਾਇੰਟਾਂ ਦੇ ਵੀ ਲੈਪਟਾਪ 'ਚ ਡਾਕੂਮੈਂਟ ਆ, ਉਹ ਵੀ ਲੈ ਗਏ। ਤਾਂ ਨਾ ਸਾਡੇ ਲੈਪਟਾਪ ਵੀ ਲੈ ਗਏ, ਹੋਰ ਤੁਹਾਨੂੰ ਇਹ ਦੱਸੀਏ, ਜਾਂਦੇ ਜਾਂਦੇ ਡੀਵੀਆਰ ਵੀ ਲੈ ਗਏ ਉਹਨਾਂ ਦੇ ਆਫਿਸ ਤੋਂ, ਤਾਂ ਕਿ ਇਹ ਕਾਰਵਾਈ ਪਬਲਿਕ ਨਾ ਹੋ ਸਕੇ। ਤਾਂ ਅਸੀਂ ਇਹਨੂੰ ਪੂਰੀ ਤਰ੍ਹਾਂ ਸਾਰੀਆਂ ਬਾਰ ਕੌਂਸਲ ਪੰਜਾਬ ਦੀਆਂ, ਨਾਰਥ ਇੰਡੀਆ ਦੀਆਂ ਸਾਰੀਆਂ ਬਾਰ ਮਿਲ ਕੇ ਇਹਨੂੰ ਕੰਡੈਮ ਕਰਦੀਆਂ ਕਿ ਇਹ ਜੋ ਅੱਜ ਹੋਇਆ ਇਹ ਦੁਬਾਰਾ ਨਾ ਹੋਵੇ। ਜੇ ਇੱਦਾਂ ਦੀ ਕਾਰਵਾਈ ਹੋਈ ਤਾਂ ਕਿਸੇ ਵੀ ਪ੍ਰੋਫੈਸ਼ਨਲ ਨੇ ਕਦੇ ਕਿਸੇ ਪੋਲੀਟੀਕਲ ਬੰਦੇ ਦਾ ਕੰਮ ਨਹੀਂ ਕਰਿਆ ਕਰਨਾ।
ਲਹਿਰਾ ਗਾਗਾ ਪੁਲਿਸ ਨੇ ਪੰਜਾਬ ਹਰਿਆਣਾ ਦੀ ਸਰਹੱਦ ਤੇ ਵੱਡੀ ਕਾਰਵਾਈ ਕਰਦੇ ਹੋਏ ਜੂਏ ਦੇ ਅੱਡੇ ਤੇ ਛਾਪੇਮਾਰੀ ਕਰਕੇ 27 ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ। ਪੁਲਿਸ ਨੇ ਮੌਕੇ ਤੇ 7,23,000 ਰੁਪਏ ਨਕਦ ਵੀ ਬਰਾਮਦ ਕੀਤਾ ਹੈ। ਪਿੰਡ ਚੂਲੜ ਕਲਾਂ ਦੇ ਵਿੱਚ ਜੂਏ ਦਾ ਵੱਡਾ ਅੱਡਾ ਚੱਲ ਰਿਹਾ ਸੀ। ਗੁਪਤ ਸੂਚਨਾ ਮਿਲਣ ਤੇ ਲਹਿਰਾ ਗਾਗਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਅੱਡੇ ਤੇ ਰੇਡ ਕੀਤੀ ਗਈ। ਰੇਡ ਦੇ ਦੌਰਾਨ ਉੱਥੇ ਤਾਸ਼ ਦੇ ਪੱਤਿਆਂ ਦੇ ਨਾਲ ਵੱਡੇ ਪੱਧਰ ਤੇ ਜੂਆ ਖੇਡਿਆ ਜਾ ਰਿਹਾ ਸੀ। ਪੁਲਿਸ ਨੇ ਮੌਕੇ ਤੇ 27 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਫੜੇ ਗਏ ਦੋਸ਼ੀਆਂ ਦੇ ਵਿੱਚੋਂ ਜ਼ਿਆਦਾਤਰ ਲੋਕ ਹਰਿਆਣਾ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ।
ਨੂੰ ਗੁਪਤ ਸੂਚਨਾ ਮਿਲੀ ਸੀ ਕਿ 27 ਬੰਦੇ ਨੇ ਜਿਹੜੇ ਵੀ ਉਹ ਇੱਕ ਵੱਡੇ ਪੱਧਰ 'ਤੇ ਜੂਆ ਉੱਥੇ ਖੇਡ ਰਹੇ ਨੇ। ਆਪਣੇ ਜਾਖਲ ਦੇ ਕੋਲ ਗੁਰੂ ਨਾਨਕ ਨਗਰ ਹੈ, ਉੱਥੇ ਇੱਕ ਪਵਨ ਜੀ ਗੈਰੇਜ ਹੈ ਅਤੇ ਉਹਦੇ ਵਿੱਚ ਇੱਕ ਵੱਡਾ ਇੱਕ ਹਾਲ ਬਣਿਆ ਹੋਇਆ ਸ਼ੈੱਡ ਬਣਾ ਕੇ, ਉਹਦੇ ਵਿੱਚ ਅੰਦਰ ਬੈਠ ਕੇ ਇਹ ਤਾਸ਼ ਨਾਲ ਅਤੇ ਉੱਥੇ ਆਪਣੀ ਮੋਟੀ ਰਕਮ ਨਾਲ ਖੇਡ ਰਹੇ ਸੀਗੇ।
ਚੰਡੀਗੜ੍ਹ ਪੁਲਿਸ ਦੇ ਸਾਈਬਰ ਸੈੱਲਾਂ ਨੇ ਠੱਗਾਂ ਦੇ ਇੱਕ ਵੱਡੇ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਤਹਿਤ ਪੁਲਿਸ ਨੇ ਟਰਾਈ ਸਿਟੀ ਦੇ 9 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਗ੍ਰਿਫਤਾਰ ਕੀਤੇ ਗਏ ਸਾਰੇ ਨੌਜਵਾਨ 20 ਤੋਂ 25 ਸਾਲ ਦੀ ਉਮਰ ਦੇ ਨੇ ਅਤੇ ਚੰਡੀਗੜ੍ਹ ਦੇ ਮੋਹਾਲੀ ਦੇ ਰਹਿਣ ਵਾਲੇ ਹਨ। ਸਾਈਬਰ ਸੈੱਲ ਦੀ ਐਸਪੀ ਗੀਤਾਂਜਲੀ ਖੰਡੇਲਵਾਲ ਨੇ ਦੱਸਿਆ ਕਿ ਇਹ ਨੌਜਵਾਨ ਆਪਣੇ ਬੈਂਕ ਖਾਤਿਆਂ ਦੀ ਵਰਤੋਂ ਠੱਗੀ ਦੀ ਰਕਮ ਮੰਗਵਾਉਣ ਦੇ ਲਈ ਕਰਦੇ ਸੀ। ਖਾਤੇ ਦੇ ਵਿੱਚ ਪੈਸਾ ਆਉਣ ਤੋਂ ਬਾਅਦ ਇਹ ਆਪਣਾ ਕਮਿਸ਼ਨ ਕੱਟ ਕੇ ਪੈਸੇ ਅੱਗੇ ਮਾਸਟਰਮਾਈਂਡ ਤੱਕ ਭੇਜ ਦਿੰਦੇ ਸਨ। ਪੁਲਿਸ ਮੁਤਾਬਕ ਇਹ multi layer cyber fraud nexus ਹੈ, ਜਿਸ ਦੀ ਜਾਂਚ ਜਾਰੀ ਹੈ।
ਚੰਡੀਗੜ੍ਹ ਦੀ ਸਾਈਬਰ ਸੈੱਲ ਵੱਲੋਂ ਇੱਕ ਸਫਲਤਾ ਹਾਸਿਲ ਹੋਈ ਹੈ, ਜਿਹਦੇ ਵਿੱਚ ਜਿਹੜੇ ਮਿਊਲ ਅਕਾਊਂਟਸ ਹੁੰਦੇ, ਸਾਈਬਰ ਠੱਗ ਜਿਹੜੇ ਅਕਾਊਂਟਸ ਨੂੰ ਯੂਜ਼ ਕਰਦੇ ਆ, ਉਹਦੇ ਵਿੱਚ ਹੁਣ ਪੁਲਿਸ ਨੇ ਸਫਲਤਾ ਹਾਸਿਲ ਕੀਤੀ ਹੈ, ਜਿਹਦੇ ਵਿੱਚ 9 ਲੋਕਾਂ ਨੂੰ ਕਾਬੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੇ 9 ਲੋਕ ਨੇ, ਉਹਨਾਂ ਦੀ ਜਿਹੜੀ ਉਮਰ ਹੈ 25 ਤੋਂ ਲੈ ਕੇ ਜੇ ਅਸੀਂ ਗੱਲ ਕਰ ਲਈਏ 26 ਸਾਲ, ਔਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹਦੇ ਵਿੱਚ 9 ਲੋਕਾਂ ਨੂੰ ਗ੍ਰਿਫਤਾਰ ਕੀਤਾ।
ਸਮਾਣਾ ਦੇ ਪਿੰਡ ਫਤਿਹਗੜ੍ਹ ਛੰਨਾ ਤੋਂ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿੱਥੇ ਕਣਕ ਦੇ ਖੇਤ ਦੇ ਵਿੱਚ ਪਾਣੀ ਲਗਾਉਂਦੇ ਸਮੇਂ ਕਿਸਾਨ ਜਗਤਾਰ ਸਿੰਘ ਦਾ ਪੈਰ ਫਿਸਲ ਗਿਆ ਅਤੇ ਉਹ ਖੇਤ ਦੇ ਵਿੱਚ ਮੋਟਰ ਉੱਤੇ ਡਿੱਗ ਪਿਆ, ਜਿਸ ਦੇ ਨਾਲ ਉਸ ਦੀ ਗਰਦਨ ਦਾ ਮਣਕਾ ਟੁੱਟ ਗਿਆ ਤੇ ਤੁਰੰਤ ਹਸਪਤਾਲ ਲਿਜਾਣ ਦੇ ਬਾਵਜੂਦ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਜਗਤਾਰ ਸਿੰਘ ਦੇ ਪਿੱਛੇ ਦੋ ਛੋਟੇ ਬੱਚੇ ਅਤੇ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ ਰਹਿ ਗਿਆ। ਪਿੰਡ ਦੇ ਸਰਪੰਚ ਗੁਰਦੇਵ ਸਿੰਘ ਨੇ ਸਰਕਾਰ ਦੇ ਕੋਲੋਂ ਪਰਿਵਾਰ ਦੇ ਲਈ ਮਦਦ ਦੀ ਮੰਗ ਕੀਤੀ ਹੈ।
ਇਹ ਨਾ ਜਗਤਾਰ ਸਿੰਘ ਸੀਗਾ ਜੀ ਨਾਮ ਇਹਦਾ, ਛੰਨਾ ਦਾ ਰਹਿਣ ਵਾਲਾ। ਇਹ ਕੱਲ੍ਹ ਸ਼ਾਮ ਗਿਆ ਸੀਗਾ ਖੇਤ, ਉੱਥੇ ਅਚਾਨਕ ਕਿਤੇ ਗੇੜਾ ਗੂੜਾ ਖਾ ਕੇ ਡਿੱਗ ਪਿਆ ਤੇ ਉਹਦੇ ਕਰਕੇ ਉਹ ਹਾਦਸਾ।
ਖਾਲ 'ਚ ਡਿੱਗੇ?
ਨਹੀਂ, ਪੈਰ ਪੂਰ ਸਲਿੱਪ ਹੋ ਗਿਆ।
ਖਾਲ ਦੇ ਵਿੱਚ ਹੀ?
ਹਾਂਜੀ ਹਾਂ।
ਮੁਕੇਰੀਆਂ ਪੁਲਿਸ ਨੇ ਦੋ ਸਕੇ ਭਰਾਵਾਂ ਨੂੰ ਚੋਰੀ ਦੇ 10 ਮੋਟਰਸਾਈਕਲ ਸਮੇਤ ਕਾਬੂ ਕੀਤਾ ਹੈ। ਪੁੱਛਗਿੱਛ ਦੌਰਾਨ ਮੁਲਜ਼ਮ ਮਾਲੂਮ ਅਲੀ ਉਰਫ ਅਮੂ ਉਕਤ ਨੇ ਦੱਸਿਆ ਹੈ ਕਿ ਉਹ ਅਤੇ ਉਸ ਦਾ ਭਰਾ ਸ਼ਰੀਫ ਮਿਲ ਕੇ ਵੱਖ-ਵੱਖ ਇਲਾਕਿਆਂ ਤੋਂ ਬਾਈਕ ਚੋਰੀ ਕਰਦੇ ਸੀ ਅਤੇ ਚੋਰੀ ਕਰਕੇ ਹਾਜ਼ੀਪੁਰ ਏਰੀਆ ਦੇ ਵਿੱਚ ਵੇਚਦੇ ਸੀ। ਯੂਨੀਅਨ ਦੇ ਵੱਲੋਂ ਹੱਕੀ ਮੰਗਾਂ ਦੇ ਸਬੰਧ ਵਿੱਚ ਰੋਸ ਰੈਲੀ ਕੀਤੀ ਗਈ ਹੈ। ਜੰਗਲਾਤ ਮੰਡਲ ਅਫਸਰ ਗੜਸ਼ੰਕਰ ਦੇ ਦਫ਼ਤਰ ਦੇ ਸਾਹਮਣੇ ਇਹ ਰੈਲੀ ਕੀਤੀ ਗਈ ਹੈ। ਪ੍ਰਦਰਸ਼ਨਕਾਰੀਆਂ ਦੀਆਂ ਮੰਗਾਂ ਮੁਤਾਬਕ ਪਿਛਲੇ 25-25 ਸਾਲਾਂ ਤੋਂ ਕੰਮ ਕਰ ਰਹੇ ਡੇਲੀ ਵੇਜ ਸੀਨੀਅਰ ਕਾਮਿਆਂ ਨੂੰ ਸਰਕਾਰ ਪੱਕਾ ਕਰੇ। ਉਹਨਾਂ ਨੇ ਕਿਹਾ ਕਿ ਪੱਕੇ ਕੀਤੇ ਕਾਮਿਆਂ ਨੂੰ ਹੁਣ ਤੱਕ ਪੱਕੀ ਵਾਲੀ ਤਨਖਾਹ ਨਹੀਂ ਮਿਲ ਰਹੀ ਹੈ। ਇਸ ਤੋਂ ਇਲਾਵਾ ਭੱਤਿਆਂ ਦਾ ਬਕਾਇਆ ਨਹੀਂ ਪਾਇਆ ਗਿਆ। ਇੰਨੀਆਂ ਚੇਤਾਵਨੀਆਂ ਦੇਣ ਦੇ ਬਾਵਜੂਦ ਵੀ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਦੜਬਾ ਦੇ ਵਿੱਚ ਸੂਬਾ ਪੱਧਰੀ ਰੋਸ ਰੈਲੀ ਕੀਤੀ ਜਾਵੇਗੀ।
ਅੱਜ ਤੋਂ ਲੈ ਕੇ 22 ਤਰੀਕ ਤੱਕ ਲਗਾਤਾਰ ਜਿਹੜੀਆਂ ਰੋਸ ਰੈਲੀਆਂ ਕਰਕੇ ਡੀਐਫਓ ਰਾਹੀਂ ਜਿਹੜੀਆਂ ਸਾਡੀਆਂ ਮੰਗਾਂ ਨੇ ਸਰਕਾਰ ਲੈਵਲ ਦੀਆਂ, ਜਿਵੇਂ ਜਿਹੜੇ ਸਾਡੇ ਸਾਥੀ ਰਹਿ ਗਏ ਸੀਨੀਅਰ 519 ਸੇਵਾ ਉਹਨਾਂ ਨੇ 10 ਸਾਲ ਜਾਂ 10 ਸਾਲ ਤੋਂ ਉੱਪਰ ਪੂਰੀ ਕਰ ਲਈ ਆ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਹੋਵੇ ਜਾਂ ਜਿਹੜੇ ਸਾਡੇ ਸਾਥੀ ਪੱਕੇ ਕੀਤੇ ਆ ਉਹਨਾਂ ਨੂੰ ਤਨਖਾਹਾਂ ਦੇਣ ਦੀ ਗੱਲ ਹੋਵੇ ਪੂਰੀਆਂ ਪੂਰੇ ਗ੍ਰੇਡਾਂ ਦੇ ਨਾਲ।
ਲਹਿਰਾਗਾਗਾ ਦੇ ਵਿੱਚ ਫਰਨੀਚਰ ਦੀ ਦੁਕਾਨ ਤੇ ਲੋਨ ਅਤੇ ਵਾਰੰਟ ਦੇ ਕਬਜ਼ੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਦੁਕਾਨ ਮਾਲਕ ਦੇ ਅਨੁਸਾਰ 15 ਲੱਖ ਰੁਪਏ ਦਾ ਲੋਨ ਲਿਆ ਗਿਆ ਸੀ, ਜਿਸ ਦੇ ਵਿੱਚੋਂ 11 ਲੱਖ ਭਰ ਦਿੱਤੇ ਗਏ, ਪਰ ਬੈਂਕ ਨੇ 17 ਲੱਖ ਰੁਪਏ ਵਾਪਸ ਮੰਗੇ। ਕਿਸਾਨ ਯੂਨੀਅਨ ਦੇ ਪ੍ਰਧਾਨ ਸਰਬਜੀਤ ਸਿੰਘ ਨੇ ਕਿਹਾ ਕਿ ਉਹ ਕਬਜ਼ੇ ਨੂੰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋਣ ਦੇਣਗੇ ਅਤੇ ਜੇ ਬੈਂਕ ਦੁਬਾਰਾ ਕੋਸ਼ਿਸ਼ ਕਰੇਗਾ ਤਾਂ ਉਹਨਾਂ ਦਾ ਘਿਰਾਓ ਕੀਤਾ ਜਾਏਗਾ।
ਮਤਲਬ ਉਹਨਾਂ ਤੱਕ ਪਹੁੰਚ ਕੀਤੀ ਸੀ, ਬੈਂਕ ਵਾਲਿਆਂ ਤੱਕ, ਮੁਲਾਜ਼ਮਾਂ ਤੱਕ, ਉਹਨਾਂ ਦੇ ਮਤਲਬ ਮੈਨੇਜਰ ਸਾਹਿਬ ਨੂੰ ਵੀ ਮਿਲੇ ਸੀ, ਉਹਨਾਂ ਦੇ ਘਰ ਵੀ ਜਾ ਕੇ ਆਏ ਜੀ। ਉਹਨਾਂ ਨੂੰ ਮਿੰਨਤਾਂ ਤਰਲੇ ਕੀਤੇ ਵੀ ਸਾਡਾ ਮਤਲਬ ਕੋਈ ਹੱਲ ਕਰ ਦਿਓ, ਵੀ ਸਾਨੂੰ ਸੈਟਲਮੈਂਟ ਦਾ ਕੋਈ ਦੱਸ ਦਿਓ ਸਾਨੂੰ। ਉਹਨਾਂ ਨੇ ਮਤਲਬ ਸਾਡੇ ਫੋਨ ਚੱਕਣੇ ਬੰਦ ਕਰਤੇ ਜੀ। ਸਾਡੇ ਕੋਲੇ ਵਕੀਲ ਭੇਜਿਆ ਉਦੋਂ ਬਾਅਦ ਸਿੱਧੇ ਹੀ, ਕੋਈ ਸਾਡੇ ਕੁਰਕੀ ਵਾਲਾ ਕੋਈ ਕੁਛ ਨਹੀਂ ਮਤਲਬ ਸਾਨੂੰ ਦੱਸਿਆ ਗਿਆ। ਸਾਡੇ ਕੋਲੇ ਸਿੱਧੀ ਵਾਰੰਟ ਕਬਜ਼ੇ ਦੇ ਨੋਟਿਸ ਭੇਜੇ ਗਏ ਨੇ ਜੀ।
ਕੇਂਦਰ ਸਰਕਾਰ ਦੇ ਵੱਲੋਂ ਮਨਰੇਗਾ ਕਾਨੂੰਨ ਨੂੰ ਰੱਦ ਕਰਨ ਦੇ ਵਿਰੋਧ ਦੇ ਵਿੱਚ ਦੇਸ਼ ਭਰ 'ਚ ਰੋਸ ਤੇਜ਼ ਹੁੰਦਾ ਜਾ ਰਿਹਾ ਹੈ। ਇਸ ਤਹਿਤ Congress ਪਾਰਟੀ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਮਨਰੇਗਾ ਕਾਮਿਆਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਨਾਭਾ ਬਲਾਕ ਦੇ ਪਿੰਡ ਖੂਹੀ ਦੇ ਵਿੱਚ Congress ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਮਨਰੇਗਾ ਕਾਮਿਆਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦਿਆਂ ਹੋਇਆ ਕਿਹਾ ਕਿ ਸਰਕਾਰ ਨੇ ਗਰੀਬ ਮਜ਼ਦੂਰਾਂ ਦੇ ਚੁੱਲ੍ਹੇ ਦੀ ਰੋਟੀ ਬੰਦ ਕਰ ਦਿੱਤੀ ਹੈ। ਉਹਨਾਂ ਆਖਿਆ ਕਿ ਕੇਂਦਰ ਨੇ ਆਪਣਾ ਭਾਰ ਸੂਬਿਆਂ ਤੇ ਪਾ ਦਿੱਤਾ ਹੈ, ਜਦਕਿ ਪੰਜਾਬ ਸਰਕਾਰ ਆਪਣੇ ਵਾਅਦੇ ਪੂਰੇ ਕਰਨ ਦੇ ਵਿੱਚ ਨਾਕਾਮ ਨਹੀਂ ਰਹੀ ਹੈ।
ਜਿਹੜਾ ਮਨਰੇਗਾ ਕਾਮਿਆਂ ਨਾਲ, ਮਜ਼ਦੂਰਾਂ ਨਾਲ ਵੱਡਾ ਧੋਖਾ ਸੈਂਟਰ ਦੀ ਸਰਕਾਰ ਨੇ ਕੀਤਾ ਔਰ ਬਿੱਲ ਪਾਸ ਕਰਤਾ ਕਿ ਪੰਚਾਇਤਾਂ ਤੋਂ ਕੰਮ ਖੋਹ ਲਿਆ, ਪੰਚਾਇਤਾਂ ਇਹ ਕੰਮ ਨਹੀਂ ਕਰਨਗੀਆਂ, ਸੈਂਟਰ ਸਕੀਮ ਦੱਸੇਗੀ, ਫਿਰ ਦੇਖੇਗੀ ਕੰਮ ਹੋਣ ਵਾਲਾ ਕਿ ਨਹੀਂ ਹੋਣ ਵਾਲਾ, ਫਿਰ ਉਹ ਦੱਸੇਗੀ ਕਿੱਥੇ ਕੰਮ ਕਰਨਾ ਹੈ। ਔਰ ਕਹਿ ਤੇ ਦਿੱਤਾ 125 ਦਿਨ ਦਾ ਕੰਮ ਦੇਣਾ, 10 ਦਿਨ ਦਾ ਵੀ ਨਹੀਂ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 22 ਅਤੇ 23 ਜਨਵਰੀ ਨੂੰ ਮੌਸਮ ਵਿਭਾਗ ਦੇ ਮੀਂਹ ਪੈਣ ਦੀ ਸੰਭਾਵਨਾ ਜਤਾਈ ਹੈ। ਮੌਸਮ ਵਿਗਿਆਨੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਬੇਸ਼ੱਕ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੰਘਣੀ ਧੁੰਦ ਤੇ ਠੰਡ ਪੈ ਰਹੀ ਹੈ, ਪਰ ਹੁਣ ਤਾਪਮਾਨ ਆਮ ਦੇ ਨਾਲੋਂ ਵੱਧ ਰਿਕਾਰਡ ਕੀਤੇ ਗਏ ਨੇ, ਜਿਸ ਦੇ ਨਾਲ ਹੀ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅੱਜ ਅਤੇ ਕੱਲ੍ਹ ਦੇ ਲਈ ਧੁੰਦ ਨੂੰ ਲੈ ਕੇ ਸੈਂਟਰਲ ਇਲਾਕੇ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਹੀ 22 ਜਨਵਰੀ ਅਤੇ 23 ਜਨਵਰੀ ਨੂੰ ਮੀਂਹ ਦੀ ਸੰਭਾਵਨਾ ਹੈ, ਜਿਸ ਦੇ ਨਾਲ ਮੁੜ ਤਾਪਮਾਨ ਡਿੱਗ ਸਕਦਾ ਹੈ।
ਮੈਮ, ਮੌਸਮ ਨੂੰ ਲੈ ਕੇ ਕੀ ਅਪਡੇਟ ਆ, ਕਿੱਦਾਂ ਰਹਿਣ ਵਾਲਾ ਮੌਸਮ?
ਜੀ, ਪਿਛਲੇ ਦਿਨਾਂ ਵਿੱਚ ਅਸੀਂ ਦੇਖਿਆ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਕਾਫੀ ਨੀਚੇ ਚੱਲ ਰਿਹਾ ਸੀ ਔਰ ਕੋਲਡ ਡੇ ਕੰਡੀਸ਼ਨਸ ਬਣੀਆਂ ਹੋਈਆਂ ਸੀ, ਪਰ ਹੁਣ ਇੱਕ ਦੋ ਦਿਨ ਤੋਂ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕੀਤਾ ਗਿਆ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 20.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 2.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਅੱਜ ਦਾ minimum temperature 6 degree centigrade record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 0.1 ਡਿਗਰੀ ਸੈਂਟੀਗ੍ਰੇਡ ਉੱਪਰ ਹੈ।
ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਪਬਲਿਕ ਸਕੂਲ ਦੇ 7ਵੀਂ ਦੇ ਵਿਦਿਆਰਥੀ ਆਰਵ ਸਾਈ ਗੁਪਤਾ ਨੇ ਮਹਿਜ਼ 13 ਸਾਲ ਦੀ ਉਮਰ ਦੇ ਵਿੱਚ ਲੇਖਕ ਬਣ ਕੇ ਇਤਿਹਾਸ ਰਚ ਦਿੱਤਾ ਹੈ। ਆਰਵ ਦੀ ਅੰਗਰੇਜ਼ੀ ਦੇ ਵਿੱਚ ਲਿਖੀ ਕਿਤਾਬ ਭਗਵਾਨ ਕ੍ਰਿਸ਼ਨ ਬ੍ਰਹਮ ਰੂਪ ਮਾਰਕੀਟ ਦੇ ਵਿੱਚ ਆ ਗਈ ਹੈ। ਤਸਵੀਰਾਂ ਦੇ ਨਾਲ ਸਜੀ ਇਸ ਕਿਤਾਬ ਦੇ ਵਿੱਚ ਆਰਵ ਨੇ ਕ੍ਰਿਸ਼ਨ ਜੀ ਦੇ ਜਨਮ ਤੋਂ ਦਵਾਰਕਾ ਤੱਕ ਦੀ ਯਾਤਰਾ ਨੂੰ ਬਖੂਬੀ ਲਿਖਿਆ ਹੈ। ਦਿਲਚਸਪ ਗੱਲ ਇਹ ਹੈ ਕਿ ਆਰਵ ਨੇ ਕਿਤਾਬ ਖੁਦ ਲਿਖ ਕੇ ਗੁਪਤ ਰੱਖੀ ਸੀ, ਜਿਸ ਦਾ ਪ੍ਰਤਿਭਾ ਪਛਾਣ ਕੇ ਅਧਿਆਪਕਾਂ ਨੇ ਇਸ ਨੂੰ ਪਬਲਿਸ਼ ਕਰਵਾਇਆ।
15 to 20 days लगाए इसको पूरा लिखने में। फिर मैंने अपनी टीचर से, शीतल गुप्ता मैम, उनसे पहले कांटेक्ट किया कि मैंने उनको कहा आप मैंने बुक लिखी है, तो उन्होंने बात अपने मतलब कि पब्लिशर से की, उनके क्लोज पब्लिशर था, उनसे बात की। उन्होंने पेजेस दिखाए उनको मेरे लिखे हुए, तो उन्हें अच्छे लगे, तो उन्होंने पब्लिश कर दी बुक।
ਅੰਮ੍ਰਿਤਸਰ ਦੇ ਵਿੱਚ 6ਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ। ਨਗਰ ਕੀਰਤਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਗੁਰਦੁਆਰਾ ਅਟਾਰੀ ਸਾਹਿਬ ਤੱਕ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਸਜਾਇਆ ਗਿਆ। ਦੇਸ਼ ਵਿਦੇਸ਼ ਤੋਂ ਵੱਡੀ ਸੰਗਤ ਇੱਥੇ ਨਤਮਸਤਕ ਹੋਈ ਹੈ, ਕੀਰਤਨ ਦਾ ਹਿੱਸਾ ਬਣੀ। ਇਸ ਮੌਕੇ ਗੱਤਕੇ ਦੇ ਜੌਹਰ, ਗੁਰਬਾਣੀ ਕੀਰਤਨ ਅਤੇ ਫੁੱਲਾਂ ਦੀ ਵਰਖਾ ਕੀਤੀ ਗਈ।
ਇਹ ਨਗਰ ਕੀਰਤਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਆਰੰਭ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਵੱਖ-ਵੱਖ ਬਾਜ਼ਾਰਾਂ ਥਾਣੀ ਹੁੰਦਾ ਹੋਇਆ ਗੁਰਦੁਆਰਾ ਅਟਾਰੀ ਸਾਹਿਬ ਵਿਖੇ ਸੰਪੰਨ ਹੋਵੇਗਾ। ਇਸ ਨਗਰ ਕੀਰਤਨ ਵਿੱਚ ਲੋਕਲ ਸੰਗਤਾਂ ਦਾ ਭਾਰੀ ਉਤਸ਼ਾਹ ਹੁੰਦਾ ਹੈ। ਨਿੱਤਾ ਪ੍ਰਤੀ ਸੇਵਾ ਕਰਨ ਵਾਲੇ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਜਿਹੜੀਆਂ ਸਮੂਹ ਸੰਗਤਾਂ ਨੇ, ਇਹਨਾਂ ਦੇ ਮਨ ਦਾ ਚਾਅ ਹੈ ਇਹ ਹਰ ਸਾਲ ਇੱਥੋਂ ਗੁਰੂ ਕੇ ਮਹਿਲ ਤੋਂ, ਗੁਰਦੁਆਰਾ ਗੁਰੂ ਕੇ ਮਹਿਲ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਗੁਰਦੁਆਰਾ ਅਟਾਰੀ ਸਾਹਿਬ ਵਿਖੇ ਨਗਰ ਕੀਰਤਨ ਸੰਪੰਨ ਹੁੰਦਾ ਹੈ, ਜੋ ਅੱਜ ਵੀ ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ।
ਮੁਕਤਸਰ ਸਾਹਿਬ ਦੇ ਵਿੱਚ ਮਾਘੀ ਮੇਲੇ ਦੇ ਮੌਕੇ ਲੱਗਣ ਵਾਲੀ ਪਸ਼ੂ ਮੰਡੀ ਦੇਸ਼ ਭਰ ਦੇ ਵਿੱਚ ਆਪਣੀ ਵੱਖਰੀ ਪਛਾਣ ਰੱਖਦੀ ਹੈ। ਕਰੀਬ ਇੱਕ ਹਫ਼ਤੇ ਤੋਂ ਵੱਧ ਸਮੇਂ ਚੱਲਣ ਵਾਲੀ ਇਸ ਪਸ਼ੂ ਮੰਡੀ ਦੇ ਵਿੱਚ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਵਪਾਰੀ ਅਤੇ ਪਸ਼ੂ ਪ੍ਰੇਮੀ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ। ਮਾਘੀ ਮੇਲੇ ਦੇ ਨਾਲ-ਨਾਲ ਕਰੀਬ 10 ਦਿਨ ਚੱਲਣ ਵਾਲੀ ਪਸ਼ੂ ਮੰਡੀ ਵੀ ਲੋਕਾਂ ਦੇ ਲਈ ਖਿੱਚ ਦਾ ਕੇਂਦਰ ਬਣੀ ਹੋਈ ਹੈ। ਇਸ ਪਸ਼ੂ ਮੰਡੀ ਦੇ ਵਿੱਚ ਹਰ ਤਰ੍ਹਾਂ ਦੇ ਜਾਨਵਰ ਦੇਖਣ ਨੂੰ ਮਿਲਦੇ ਨੇ। ਦੇਸ਼ ਭਰ ਤੋਂ ਆਈ ਵਪਾਰੀ ਇੱਥੇ ਕਰੋੜਾਂ ਰੁਪਏ ਦੀ ਖਰੀਦੋ ਫਰੋਖਤ ਕਰਦੇ ਨੇ।
ਮੁਕਤਸਰ ਦੀ ਮਾਘੀ ਇਤਿਹਾਸਕ ਜੋੜ ਮੇਲਾ ਜਿੱਥੇ ਆਪਣੀ ਇਤਿਹਾਸਕ ਮਹੱਤਤਾ ਦੇ ਕਰਕੇ ਜਾਣਿਆ ਜਾਂਦਾ, ਉੱਥੇ ਹੀ ਮਾਘੀ ਮੌਕੇ ਲੱਗਦੀ ਪਸ਼ੂ ਮੰਡੀ ਦੀ ਆਪਣੀ ਵੱਖਰੀ ਮਹੱਤਤਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਮਾਘੀ ਮੌਕੇ ਲੱਗਣ ਵਾਲੀ ਪਸ਼ੂ ਮੰਡੀ ਹੈ ਜੋ ਪੂਰੇ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ। ਤਸਵੀਰਾਂ ਦੇ ਵਿੱਚ ਬਹੁਤ ਸਾਰੀਆਂ ਪਸ਼ੂ ਜਾਤੀਆਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਇਹ ਵੱਖਰੀ ਕਿਸਮ ਦੇ ਭੇਡੂ ਜਿਹੜੇ ਨੇ ਉਹ ਇੱਥੇ ਤੁਹਾਨੂੰ ਨਜ਼ਰ ਆਉਣਗੇ। ਭੇਡਾਂ ਦੀਆਂ ਇਹ ਵੱਖਰੀ ਕਿਸਮ ਦੀਆਂ ਜਿਹੜੀਆਂ ਭੇਡਾਂ ਨੇ ਉਹ ਭੇਡੂ ਤੁਹਾਨੂੰ ਨਜ਼ਰ ਆਉਣਗੇ ਔਰ ਲੋਕਾਂ ਦੇ ਵਿੱਚ ਖਾਸਾ ਉਤਸ਼ਾਹ ਰਹਿੰਦਾ ਇਸ ਦਿਨ ਦੇ ਲਈ। ਵੱਖ-ਵੱਖ ਲੋਕ ਜਿੱਥੇ ਤੇ ਖਰੀਦਦਾਰੀ ਬਹੁਤ ਹੁੰਦੀ ਹੈ, ਪਸ਼ੂਆਂ ਦੀ ਵੇਚ ਵਟਕ ਜਿਹੜੀ ਆ ਉਹ ਬਹੁਤ ਹੁੰਦੀ ਆ, ਉੱਥੇ ਲੋਕ ਜਿਹੜੇ ਨੇ ਇਹਨਾਂ ਖਾਸ ਪਸ਼ੂ ਜਾਤੀਆਂ ਨੂੰ ਵੇਖਣ ਲਈ ਪਹੁੰਚਦੇ ਨੇ। ਸੋ ਇਹ ਪਸ਼ੂ ਜਿਹੜੇ ਹੈਗੇ ਆ ਤੁਹਾਨੂੰ ਤੁਸੀਂ ਨਜ਼ਰ ਆ ਰਹੇ ਹੈਗੇ ਆ, ਇਹ ਵੱਖ-ਵੱਖ ਕਿਸਮ ਦੇ ਨੇ ਔਰ ਬਹੁਤੀਆਂ ਬਾਹਰ ਦੀਆਂ ਪ੍ਰਜਾਤੀਆਂ ਜਿਹੜੀਆਂ ਉਹ ਤੁਹਾਨੂੰ ਇੱਥੇ ਨਜ਼ਰ ਆਉਣਗੀਆਂ। ਬਹੁਤ ਸਾਰੇ ਘੋੜੇ ਔਰ ਇਹ ਲੋਕ ਜਿਹੜੇ ਨੇ, ਨੌਜਵਾਨ ਜਿਹੜੇ ਨੇ, ਇਹ ਸਿਰਫ ਇਹਨਾਂ ਪ੍ਰਜਾਤੀਆਂ ਨੂੰ ਵੇਖਣ ਲਈ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ ਬਹੁਤ ਵੱਡੀ ਮੰਡੀ ਹੈ ਇਹ, ਜਿੱਥੇ ਖਰੀਦ ਵੇਚ ਬਹੁਤ ਵੱਡੇ ਪੱਧਰ ਤੇ ਉੱਤੇ ਹੁੰਦੀ ਹੈ, ਪਰ ਉੱਥੇ ਹੀ ਬਹੁਤ ਸਾਰੀਆਂ ਪ੍ਰਜਾਤੀਆਂ ਜਿਹੜੀਆਂ ਨੇ ਪਸ਼ੂਆਂ ਦੀਆਂ, ਚਾਹੇ ਉਹ ਘੋੜਿਆਂ ਦੀਆਂ ਨੇ, ਚਾਹੇ ਉਹ ਭੇਡੂਆਂ ਦੀਆਂ ਨੇ, ਚਾਹੇ ਉਹ ਹੋਰ ਪੰਛੀ ਜਿਹੜੇ ਨੇ ਉਹਨਾਂ ਦੀਆਂ ਨੇ, ਉਹ ਇੱਥੇ ਪਹੁੰਚਦੀਆਂ ਨੇ ਔਰ ਲੋਕ ਉਹਨਾਂ ਨੂੰ ਵੇਖਣ ਲਈ ਜਿਹੜੇ ਨੇ ਉਹ ਪਹੁੰਚਦੇ ਨੇ। ਇੱਕ ਵੱਡਾ ਇਕੱਠ ਜਿਹੜਾ, ਕਿਉਂਕਿ ਜਦੋਂ ਮਾਘੀ ਚੱਲਦੀ ਆ ਤਾਂ 12 ਤਰੀਕ ਤੋਂ ਲੈ ਕੇ ਲਗਾਤਾਰ ਹੀ ਜਿਹੜੀ ਇਹ ਮੰਡੀ ਉਹ ਨਾਲ ਚੱਲ ਪੈਂਦੀ ਆ ਔਰ ਲਗਾਤਾਰ ਇੱਥੇ ਵੱਡਾ ਇਕੱਠ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ। ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇੱਥੇ ਸਿਰਫ ਪਸ਼ੂ ਮੰਡੀ ਨੂੰ ਵੇਖਣ ਲਈ ਪਹੁੰਚਦੇ ਨੇ। ਵੇਚ ਵੱਟ ਵੀ ਹੁੰਦੀ ਹੈ, ਖਰੀਦਦਾਰੀ ਹੁੰਦੀ ਹੈ। ਅਲੱਗ-ਅਲੱਗ ਕਿਸਮ ਦੇ ਜਿਹੜੇ ਨੇ ਘੋੜੇ, ਅਲੱਗ-ਅਲੱਗ ਕਿਸਮ ਦੇ ਭੇਡੂ ਔਰ ਇਸ ਤੋਂ ਇਲਾਵਾ ਹੋਰ ਪ੍ਰਜਾਤੀਆਂ ਜਿਹੜੀਆਂ ਨੇ ਉਹ ਇੱਥੇ ਪਸ਼ੂਆਂ ਦੀਆਂ ਪਹੁੰਚਦੀਆਂ ਨੇ ਔਰ ਲੋਕ ਵੇਖਣ ਲਈ ਜ਼ਰੂਰ ਪਹੁੰਚਦੇ ਨੇ। ਖਰੀਦਦਾਰੀ ਇੱਕ ਵੱਖਰਾ ਵਿਸ਼ਾ, ਪਰ ਕਿਉਂਕਿ ਇਹ ਪ੍ਰਜਾਤੀਆਂ ਇਸ ਮੇਲੇ ਦੇ ਉੱਤੇ ਹੀ ਨਜ਼ਰ ਆਉਂਦੀਆਂ ਨੇ, ਤਾਂ ਮੁਕਤਸਰ ਮਾਘੀ ਦੇ ਮੇਲੇ ਨੂੰ ਜਿੱਥੇ ਇਤਿਹਾਸਕ ਪੱਖ ਤੋਂ ਜਾਣਿਆ ਜਾਂਦਾ, ਜਿੱਥੇ ਧਾਰਮਿਕ ਸਮਾਗਮ ਹੁੰਦੇ ਨੇ, ਉੱਥੇ ਇਹ।